ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਹੀ ਚੱਲਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਿਕੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ, ਇੱਧਰ ਭਾਈ ਰੂਪੇ, ਭਾਈ ਰੂਪਾ, ਭਾਈ ਰੂਪੇ ਦੀ ਸੜਕ ਤੇ ਖੇਤ ਵਿੱਚ ਘਰ ਆਪਣਾ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਅਠਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦਿਆਂ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਰਾਤ ਸੂਈ ਹੈ ਜੀ।
ਰਾਤ। ਜੇਰ ਪੈ ਗਈ ਹੈ?
ਹਾਂਜੀ, ਜੇਰਾ ਬੱਟਾ ਜੀ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਓਕੇ ਆ। ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਬੋਲਾ ਬਾਈ ਕੱਢਿਆ ਕੁੱਢਿਆ ਫਿਰ ਇਹਦਾ?
ਇਹਦਾ ਪੰਜ ਛੇ ਕਿਲੋ ਦੁੱਧ ਕੱਢ ਕੱਢਿਆ ਜੀ।
ਕਿੰਨਾ ਕੁ ਦੇ ਦੂ ਐਸਟੀਮੇਟ ਯਾਰ?
ਚੌਵੀ ਪੱਚੀ ਕਿਲੋ ਦੁੱਧ ਕੱਢ ਦੂ ਜੀ।
ਹੂੰ ਕੱਦ ਚੰਗਾ ਹਨਾ?
ਹਾਂਜੀ।
ਕੱਦ ਫੁੱਲ ਆ, ਬਰੀਡ ਫੁੱਲ ਆ, ਪਲੀ ਵੀ ਫੁੱਲ ਆ, ਚਮਕ ਫੁੱਲ ਆ, ਲੇਵਾ ਕਮਾਲ ਦਾ। ਪਛਾਂ ਤੋਂ ਦੇਖੋ ਬਾਈ ਲੇਵਾ ਲੈ, ਬਹੁਤ ਸੋਹਣਾ ਲੇਵਾ। ਇੱਥੋਂ ਸਟਾਰਟਿੰਗ ਹੋ ਜਾਂਦੀ ਆ ਲੇਵੇ ਦੀ, ਲੈ ਥੱਲੇ ਤੱਕ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ। ਥਣ ਬੜਾ ਚੰਗਾ ਲੱਗਿਆ ਹਨਾ ਬਈ। ਚਵਾਈ ਚਵੂਈ ਐਨ ਓਕੇ ਆ ਬਈ।
ਵਧੀਆ ਜੀ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਵੱਡੇ ਕੱਦ 'ਚ ਆ, ਕੋਈ ਛੋਟੀ ਨਹੀਂ, ਫੁੱਲ ਬਰੀਡ ਆ, ਚਮਕ ਵਾਲੀ ਆ, ਪਲੀ ਵੀ ਆ। ਬਿਊਟੀ ਚੈੱਕ ਕਰੋ ਬਾਈ, ਕਮਾਲ ਦੀ ਆ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਵੜ ਦੇ ਵਿੱਚ ਫੁੱਲ ਆ ਬਾਈ। ਲੈ ਤੋਰਾ ਚੈੱਕ ਕਰ ਲਓ ਬਾਈ, ਬਰੀਡ ਵੀ ਇੱਕ ਨੰਬਰ ਆ ਤੇ ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ, ਸੂਈ ਸਵਾਈ ਆ ਬਾਈ। ਚੰਗੇ ਬੋਲੇ ਤੋਂ ਸਟਾਰਟ ਹੋਈ ਆ, ਦੁੱਧ ਦਾ ਰਿਕਾਰਡ ਵੀ ਚੰਗਾ, ਚੰਗੀ ਉਮੀਦ ਕਰਦੇ ਆ ਬਾਈ, ਕਹਿੰਦਾ ਦੁੱਧ ਚੰਗਾ ਪਾਊਗੀ। ਜਿਹੜੇ ਹਿਸਾਬ ਨਾਲ ਵੈੜ ਦਾ ਢਾਂਚਾ, ਦੁੱਧ ਵਾਕਈ ਚੰਗਾ ਪਾ ਦੂਗੀ। ਤੇ ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਬਰੀਡ ਚੈੱਕ ਕਰੋ ਬਾਈ ਕਰਮ ਵਾਲੀ। ਤੇ ਮੁੱਲ ਵੀਰੇ ਫੋਨ ਤੇ ਹੋ ਜੂ?
ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋ?
ਮੁੱਲ ਜਾਇਜ਼ ਹੋ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ ਬਾਈ। ਲੇਵੇ ਦੀ ਫਿਟਿੰਗ ਕਮਾਲ ਦੀ ਆ, ਬਹੁਤ ਸੋਹਣਾ ਲੇਵਾ ਤਿਆਰ ਕਰਿਆ, ਫਿਟਿੰਗ ਇੱਕ ਨੰਬਰ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਬਾਈ। ਬਾਕੀ ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਅੱਜ ਵੀ ਬਾਈ ਕਹਿੰਦਾ ਮੁੱਲ ਜਮਾਂ ਜਾਇਜ਼ ਕਰਾਂਗੇ। ਫੇਸ ਦੀ ਬਿਊਟੀ ਦਿਖਾ ਦੇ ਲੈ, ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਓਕੇ ਬਾਈ, ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਜੀ।
ਕਿੰਨੇ ਦਿਨ ਲਊ ਬਾਈ?
ਬਸ ਪੰਜ ਚਾਰ ਦਿਨ ਲਊ ਜੀ।
ਪੰਜ ਚਾਰ ਦਿਨ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਮਾਲਕਾਂ ਨੇ ਬਾਈ ਸਤਾਈ ਅਠਾਈ ਕਿਲੋ ਦਿੱਤਾ, ਇੱਥੇ ਤੀਹ ਕਿਲੋ ਦੇ ਦੂ।
ਪਲੀ ਵੀ ਬਹੁਤ ਆ ਨਾ?
ਹਾਂਜੀ।
ਪਲੀ ਵੀ ਬਹੁਤ ਆ, ਕੱਦ ਚੰਗਾ, ਬਰੀਡ ਚੰਗੀ ਆ।
ਫੇਸ ਦੀ ਬਿਊਟੀ ਕਮਾਲ ਆ ਤੇ ਲੇਵਾ ਦੇ ਦੇਖੋ ਆ ਲੈ, ਬਰੀਕੀ ਚ ਬਹੁਤ ਆ ਯਾਰ ਹਨਾ।
ਇਹ ਢਿੱਲਾਂ ਢੁੱਲਾਂ ਦੇਖੋ ਜੀ। ਹਾਂਜੀ
ਸਾਰੀਆਂ ਲੇਵੇ ਦੀਆਂ ਢਿੱਲਾਂ ਜਿਹੜੀਆਂ ਕੱਢ ਕੇ ਫੇਰ ਪੂਰਾ ਪੰਡ ਵਾਲਾ ਲੇਵਾ ਬਣਾ ਕੇ ਫੇਰ ਸੋਹਣਾ। ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਮੂਹਰੋਂ ਲੇਵਾ ਚੈੱਕ ਕਰ ਲਓ, ਲੇਵਾ ਇੱਕ ਨੰਬਰ ਆ ਹਨਾ।
ਹਾਂਜੀ।
ਹੂੰ ਲੈ ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਬਸ ਦੇਣੇ ਥੋੜੀ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਫੁੱਲ ਬਰੀਡ ਆ ਬਈ, ਪੂਰੀ ਪਲੀ ਵੀ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਦੁੱਧ ਚੰਗਾ ਪਊ ਜਿਹੜੇ ਹਿਸਾਬ ਨਾਲ ਬਰੀਡ ਫੁੱਲ ਆ ਗਈ। ਲੈ ਉੱਤੋਂ ਪੱਧਰ ਪੁੱਧਰ ਫੇਸ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ। ਕਿਆ ਬਾਤ ਆ ਬਈ। ਲੈ ਤੋਰਾ ਚੈੱਕ ਕਰ ਲਓ, ਕੱਚੀ ਆ ਹਜੇ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੇਖੋ ਤੁਸੀਂ ਬਈ, ਪੂਰਾ ਪੰਡ ਵਾਲਾ ਬਣਾ ਕੇ ਸੂਗੀ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ। ਤੇ ਮੁੱਲ ਬਾਈ ਜਾਇਜ਼ ਹੀ ਹੋਵੇ ਇਹਦਾ?
ਮੁੱਲ ਜਾਇਜ਼ ਹੋਊ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੀ ਹੋ ਜਾਊਗਾ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਮਾਂ ਜਾਇਜ਼ ਹੀ ਕਰਾਂਗੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ। ਭਰਾ ਕਹਿੰਦਾ ਕਈ ਵਾਰੀ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ ਕਿ ਨਹੀਂ ਬਾਈ?
ਹਾਂਜੀ।
ਹੂੰ ਤੋਰਾ ਦੇਖੋ ਲੈ, ਲੇਵਾ ਬਹੁਤ ਹੈ ਯਾਰ ਹਨਾ, ਬਰੀਕੀ ਚ ਫੁੱਲ ਆ।
ਲੇਵਾ ਦਾ ਪੰਡ ਬਣਾਈ ਫਿਰਦੀ ਜੀ।
ਹਜੇ ਆ ਦੇਖੀ ਸਾਰੀਆਂ ਢਿੱਲਾਂ ਕੱਢ ਕੇ ਨਾ ਫੇਰ ਸੋਹਣਾ। ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਐ ਵੱਡੀ ਨਾੜ ਚੰਗੀ, ਥਣ ਇੱਕ ਨੰਬਰ ਗੁਲਾਬੀ ਥਣ। ਇਧਰੋਂ ਵੀ ਲੇਵਾ ਚੈੱਕ ਕਰਵਾਉਣੇ। ਲੈ ਕਿਆ ਬਾਤ ਆ ਬਈ, ਇੱਕ ਨੰਬਰ ਲੇਵਾ ਬਈ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ ਬਈ। ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।